ਕਿਸਾਨ ਮੇਲਾ ਲਾਇਆ ਗਿਆ, ਕਿਹੜੀ ਕਿਹੜੀਆਂ ਸਰ ਅੱਜ ਜਿਹੜੀਆਂ ਤੁਸੀਂ ਵੈਰਾਈਟੀਆਂ ਲੈ ਕੇ ਆਏ?
ਸੋ ਹੁਣ ਸਾਉਣੀ ਦੀਆਂ ਫਸਲ ਆ ਰਹੀ ਅੱਗੇ। ਸਾਉਣੀ ਦੇ ਫਸਲ ਦੇ ਵਿੱਚ ਜਿਹੜੀ ਮੁੱਖ ਫਸਲ ਹੈਗੀ ਉਹ ਝੋਨਾ ਹੈ। ਝੋਨੇ ਦੀਆਂ ਅਸੀਂ ਵੈਰਾਈਟੀਆਂ ਲੈ ਕੇ ਆਏ ਹਾਂ। ਇੱਕ ਤਾਂ ਸਾਡੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਝੋਨੇ ਦੀ ਹੈ, ਇੱਕ ਸੌ ਤੇਈ ਦਿਨਾਂ 'ਚ, ਚੌਵੀ ਦਿਨਾਂ 'ਚ ਪੱਕ ਜਾਂਦੀ, ਸ਼ਾਰਟ ਡਿਊਰੇਸ਼ਨ ਵੈਰਾਈਟੀ ਹੈ। ਉਹਦਾ ਝਾੜ ਬਹੁਤ ਵਧੀਆ ਹੈਗਾ, ਤੀਹ ਪੈਂਤੀ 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 ਕੁਇੰਟਲ ਵੀ ਝਾੜ ਹੈ ਉਹਦਾ। ਦੂਜੀ ਜਿਹੜੀ ਸ਼ਾਰਟ ਇੱਕ ਹੋਰ ਵੈਰਾਈਟੀ ਸਾਡੀ ਪੀ ਆਰ ਇੱਕ ਸੌ ਇਕੱਤੀ, ਉਹ ਵੀ ਇਸ ਦੇ ਮੁਕਾਬਲੇ ਦੀ ਕਈ ਵਾਰੀ ਇਸ ਤੋਂ ਜ਼ਿਆਦਾ ਹੀ ਝਾੜ ਨਿਕਲਦਾ, ਦਿਨ ਦਸ ਦਿਨ ਵੱਧ ਵੀ ਲੱਗਦੀ ਹੈ, ਪਰ ਝਾੜ ਵੀ ਕਈ ਜਗ੍ਹਾ 'ਤੇ ਬਹੁਤ ਇਹਦੇ ਨਾਲੋਂ ਵੱਧ ਨਿਕਲਦਾ। ਦੋ ਵੈਰਾਈਟੀਆਂ ਬਹੁਤ ਵਧੀਆ ਨੇ ਇਹ। ਸੋ ਇਸੇ ਤਰ੍ਹਾਂ ਅਸੀਂ ਮੱਕੀ, ਦੇਸੀ ਮੱਕੀ ਹੈ ਜਿਹੜੀ ਲਾਲ ਰੰਗ ਹੋ ਜਾਂਦਾ, ਪਹਾੜੀ ਏਰੀਏ 'ਚ ਸਾਰੀ ਲੱਗਦੀ ਹੈ ਇਸ ਪਾਸੇ, ਅਤੇ ਉਹ ਖਾਣ ਵਾਸਤੇ ਉਹਦਾ ਆਟਾ ਬਹੁਤ ਵਧੀਆ, ਉਹ ਵੀ ਲੈ ਕੇ ਆਏ ਹਾਂ। ਚਾਰੇ ਦੀਆਂ ਜੋ ਫਸਲਾਂ ਲੱਗਣੀਆਂ, ਇਸੇ ਤਰ੍ਹਾਂ ਦਾਲਾਂ ਲੱਗਣੀਆਂ ਨੇ, ਉਸ ਤੋਂ ਬਾਅਦ ਜਿਹੜੇ ਤੇਲ ਦੇ ਬੀਜ ਲੱਗਣੇ ਨੇ, ਉਹ ਸਾਰੇ ਦਾ ਬੀਜ ਅਸੀਂ ਇੱਥੇ ਲੈ ਕੇ ਆਏ ਹਾਂ। ਹੁਣ ਸਬਜ਼ੀਆਂ ਦੀਆਂ ਕਿੱਟਾਂ ਨੇ, ਜਿਵੇਂ ਚਾਰੇ ਦੀ ਕਿੱਟ ਹੈਗੀ, ਸਬਜ਼ੀਆਂ ਦੀ ਕਿੱਟ ਹੈ, ਦਾਲਾਂ ਦੀ ਕਿੱਟ ਹੈ ਜਿਹਨਾਂ ਥੋੜ੍ਹੇ ਥੋੜ੍ਹੇ ਲਾਉਣੇ ਆ, ਅਤੇ ਆਇਲ ਸੀਡ ਦੀ ਕਿੱਟ ਹੈ। ਉਹ ਫਾਰਮਰ ਨੂੰ ਅਸੀਂ ਚਾਹੁੰਦੇ ਹਾਂ ਕਿ ਬਜਾਏ ਕਿ ਸਾਰੀਆਂ ਚੀਜ਼ਾਂ ਬਾਜ਼ਾਰ ਤੋਂ ਲੈ ਕੇ ਆਉਣ, ਫਾਰਮਰ ਉਹ ਕਿੱਟ ਲੈ ਜਾਵੇ, ਬੜੀ ਸਸਤੀ ਹੁੰਦੀ ਹੈ। ਉਹਦੇ 'ਚ ਕਿੰਨੇ ਤਰ੍ਹਾਂ ਦੀਆਂ ਅੱਗੇ ਦਾਲਾਂ ਅਤੇ ਆਇਲ ਸੀਡ ਅਤੇ ਚਾਰੇ ਸਾਰਾ ਕੁਛ ਪਾਇਆ ਹੁੰਦਾ ਕਿੱਟ 'ਚ। ਸਬਜ਼ੀਆਂ ਦੀ ਕਿੱਟ ਬਹੁਤ ਵਧੀਆ।
ਸਰ, ਜਿਸ ਤਰ੍ਹਾਂ ਦਿਨੋਂ ਦਿਨ ਪਾਣੀ ਦੀ ਕਿੱਲਤ ਹੋ ਰਹੀ ਹੈ, ਰਵਾਇਤੀ ਫ- ਫਸਲਾਂ ਚੋਂ ਕੱਢਣ ਲਈ ਕਿਸਾਨਾਂ ਲਈ ਹੋਰ ਕਿਹੜੇ ਕਿਹੜੇ ਤੁਹਾਡੇ ਵੱਲੋਂ ਜਿਹੜੇ ਠੋਸ ਉਪਰਾਲੇ ਜਿਹੜੇ ਕੀਤੇ ਜਾਏ?
ਰਵਾਇਤੀ ਤੋਂ ਦੇਖੋ ਇਹ ਹੈਗਾ ਤਾਂ ਨਿਕਲਣਗੇ ਜੇ ਬਾਕੀ ਜਿਹੜੀਆਂ ਆਲਟਰਨੇਟਿਵ ਕ੍ਰੌਪਸ ਨੇ, ਜਿਵੇਂ ਬਾਸਮਤੀ ਹੈ, ਉਹਦਾ ਰੇਟ ਜਿੰਨੀ ਦੇਰ ਤਾਈਂ ਤੁਹਾਨੂੰ ਝੋਨੇ ਤੋਂ ਵੱਧ ਨਹੀਂ ਮਿਲਦਾ ਤੇ ਉਹਦੇ 'ਚ ਰਿਸਕ ਵੀ ਹੈ, ਮਾਰਕੀਟ ਵੀ ਡਾਊਨ ਹੋ ਜਾਂਦੀ ਹੈ। ਸੋ ਮਾਰਕੀਟ ਜਿਹੜੀ ਸਟੇਬਲਾਈਜ਼ ਹੋਵੇ, ਝੋਨੇ ਨਾਲੋਂ ਉਹਦਾ ਰੇਟ ਵੱਧ ਮਿਲੇ ਤਾਂ ਬਾਸਮਤੀ ਲੱਗੂਗੀ। ਇਸੇ ਤਰ੍ਹਾਂ ਮੱਕੀ ਹੈ, ਮੱਕੀ ਦਾ ਵੀ ਇਹ ਹੈਗਾ ਕਿ ਰੇਟ ਉਹਦੀ ਮਾਰਕੀਟ ਹੋਵੇ ਤੇ ਰੇਟ ਵੱਧ ਮਿਲ ਜਾਵੇ ਤਾਂ ਮੱਕੀ ਲੱਗੂਗੀ, ਤਾਂ ਲੋਕੀ ਝੋਨਾ ਛੱਡਣਗੇ। ਸੋ ਜਿੰਨੀਆਂ ਵੀ ਕ੍ਰੌਪਸ ਹੈਗੀਆਂ ਨੇ ਤੇ ਆਲਟਰਨੇਟਿਵ ਕ੍ਰੌਪਸ ਦਾ ਸਾਨੂੰ ਜਿਹੜੀ ਐਮ ਐਸ ਪੀ ਹੈ ਨਾ, ਮਿਨੀਮਮ ਸਪੋਰਟ ਪ੍ਰਾਈਸ, ਉਹ ਜੇ ਹੋਏਗੀ ਤੇ ਤਦ ਹੀ ਫਾਰਮਰ ਉਹਨੂੰ ਅਡਾਪਟ ਕਰੇਗਾ, ਤਾਂ ਹੀ ਡਾਈਵਰਸੀਫਿਕੇਸ਼ਨ ਹੋਏਗੀ।
ਸਰ, ਜਿਸ ਤਰ੍ਹਾਂ ਨੌਜਵਾਨ ਅੱਜ ਕੱਲ੍ਹ ਖੇਤੀਬਾੜੀ ਕਰਕੇ ਖੁਸ਼ ਨਹੀਂ, ਆਈਲੈਟਸ ਕਰਕੇ ਬਾਹਰ ਜਾ ਰਹੇ ਨੇ, ਮਾਈਗ੍ਰੇਸ਼ਨ ਹੋ ਰਹੀ, ਸਰ ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਉਹ ਜਿਹੜੇ ਆਈਲੈਟ ਕਰਕੇ ਜਾ ਰਹੇ ਸੀ ਵਾਪਸੀ ਹੁਣ ਆ ਰਹੇ ਨੇ, ਕਿਉਂਕਿ ਉਹਨਾਂ ਨੇ ਉੱਥੇ ਜੋ ਸਬਜ਼ ਬਾਗ ਦਿਖਾਏ ਜਾਂਦੇ ਨੇ ਨਾ, ਉਹ ਦੇਖ ਲਏ ਨੇ ਉੱਥੇ ਹੈ ਕੀ ਹੈ। ਬਹੁਤ ਬੱਚੇ ਵਾਪਸ ਵੀ ਆ ਰਹੇ ਨੇ, ਕਿਉਂਕਿ ਜਿਹੜੇ ਬੱਚੇ ਜਾ ਰਹੇ ਨੇ ਨਾ ਪਲੱਸ ਟੂ ਤੋਂ ਬਾਅਦ, ਤੇ ਉੱਥੇ ਜਾ ਕੇ ਉਹਨਾਂ ਨੂੰ ਆਪਣੀ ਫੀਸ ਵੀ ਨਹੀਂ ਨਿਕਲਦੀ ਹੈਗੀ। ਪਿੱਛੇ ਪੇਰੈਂਟਸ ਨੇ ਜਿਹਨੇ ਵੀਹ ਵੀਹ ਲੱਖ ਰੁਪਇਆ ਉਹਨਾਂ ਦੇ ਲਾਇਆ ਇੱਕ ਇੱਕ ਬੱਚੇ ਤੇ, ਤੇ ਜਿਹੜਾ ਲੋਨ ਲੈ ਕੇ ਦਿੱਤਾ ਵੀਹ ਲੱਖ ਦਾ, ਉਹਦੀਆਂ ਕਿਸ਼ਤਾਂ ਸ਼ੁਰੂ ਹੋਏ ਨੇ। ਉਹ ਉਹ ਜਾਣ ਲੱਗੇ ਤਾਂ ਕਹਿੰਦੇ ਸੀ ਇੱਕ ਵਾਰੀ ਕੈਨੇਡਾ ਪਹੁੰਚ ਜਾਈਏ, ਆਸਟ੍ਰੇਲੀਆ ਪਹੁੰਚ ਜਾਈਏ, ਸਾਰਾ ਪੈਸਾ ਭੇਜ ਦਊ, ਪਰ ਉੱਥੇ ਵੀ ਸੌਖਾ ਨਹੀਂ ਹੈਗਾ, ਡਾਲਰ ਉੱਥੇ ਵੀ ਦਰਖਤਾਂ ਨੂੰ ਨਹੀਂ ਲੱਗਦੇ। ਸੋ ਬੜਾ ਪ੍ਰੋਬਲਮ ਹੈਗੀ ਤੇ ਬੱਚੇ ਵਾਪਸ ਵੀ ਆ ਰਹੇ। ਕੁਛ ਹੋਰ ਫੈਮਿਲੀ ਬਹੁਤ ਵਾਪਸ ਆ ਰਹੀਆਂ ਨੇ ਕਿ ਉੱਥੇ ਨਾਲੋਂ ਇੱਥੇ ਬੱਚੇ ਪੜ੍ਹਾਉਣੇ ਸੌਖੇ ਨੇ, ਵਧੀਆ ਹੈ ਮਾਹੌਲ ਚੰਗਾ।
ਸਰ ਸਰ ਜੇ ਉਹਨਾਂ ਕੋਲ ਆਪਣਾ ਇੱਥੇ ਬਿਜ਼ਨਸ ਕਰਨ ਫਿਰ ਕਿਸ ਤਰ੍ਹਾਂ ਕਰ ਸਕਦੇ ਨੇ ਜੀ?
ਬਿਜ਼ਨਸ ਅਸੀਂ ਇਹ ਕਹਿ ਰਹੇ ਕਿ ਐਗਰੀਕਲਚਰ ਦੇ ਵਿੱਚ ਹੀ ਅਸੀਂ ਐਗਰੀ ਬਿਜ਼ਨਸ ਦਾ ਕੰਮ ਸਟਾਰਟ ਕਰ ਰਹੇ ਹਾਂ, ਵੀ ਜਿਹੜੀ ਪੁਰਾਣੀ ਜਨਰੇਸ਼ਨ ਆਪਣੀ ਉਹ ਤਾਂ ਪ੍ਰੋਡਕਸ਼ਨ ਦਾ ਕੰਮ ਕਰਨ, ਉਹ ਬਹੁਤ ਅੱਛੇ ਪ੍ਰੋਡਕਸ਼ਨ ਦੇ ਵਿੱਚ ਬੱਚੇ ਜਿਹੜੇ ਨੇ ਉਹ ਮਾਰਕੀਟਿੰਗ ਕਰ ਦੇਣ, ਪ੍ਰੋਸੈਸਿੰਗ ਕਰਨ, ਮਾਰਕੀਟਿੰਗ ਕਰਨ, ਵੈਲਿਊ ਐਡੀਸ਼ਨ ਕਰਨ, ਫਿਰ ਮੰਡੀਕਰਨ ਕਰਨ, ਤੇ ਫਿਰ ਕੰਮ ਚੱਲ ਜਾਣਾ, ਕਿਉਂਕਿ agri business is a profession.
Sir, ਜੇ ਕੋਈ ਬਾਗਬਾਨੀ ਨਾਲ ਕੋਈ ਜੁੜਨਾ ਚਾਹੇ ਕਿਸਾਨ ਤਾਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਾਗਬਾਨੀ ਦਾ ਏਰੀਆ ਬਹੁਤ ਵਧੀਆ ਇਹ, ਇਹਦੇ 'ਚ ਅੰਬ ਤੇ ਲੀਚੀ ਬਹੁਤ ਇਸ ਪਾਸੇ ਪ੍ਰਫੁੱਲਤ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਲਾਉਣੇ ਚਾਹੀਦੇ ਨੇ, ਡਾਈਵਰਸੀਫਿਕੇਸ਼ਨ ਵੀ ਹੋਏਗੀ। ਤੇ ਦੂਜੀ ਯੂਨੀਵਰਸਿਟੀ ਇਹਦੇ 'ਚ ਇਹ ਕਰ ਰਹੀ ਹੈ ਕਿ ਅਸੀਂ ਜਿੰਨੀਆਂ ਵੀ ਅੱਛੀਆਂ ਕਿਸਮਾਂ ਨੇ ਇਹਨਾਂ ਦੇ ਵਿੱਚ ਫਲਾਂ ਫਲਦਾਰ ਦਰਖਤ ਜਿੰਨੇ ਵੀ ਨੇ, ਉਹ ਅਸੀਂ ਪਨੀਰੀ ਤਿਆਰ ਕਰਦੇ ਹਾਂ ਤੇ ਉਹ ਸੇਲ ਵੀ ਇੱਥੇ ਕਰਦੇ ਹਾਂ, ਤੇ ਇੱਧਰ ਆਉਣਾ ਚਾਹੀਦਾ ਡਾਈਵਰਸੀਫਿਕੇਸ਼ਨ ਦੇ ਵਿੱਚ।
ਵਿਗਿਆਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦਿਆਲ ਸਿੰਘ, ਪਿੰਡ ਸੱਲੋਪੁਰ, ਬਲਾਕ ਕਾਹਨੂੰਵਾਨ, ਡਿਸਟ੍ਰਿਕਟ ਗੁਰਦਾਸਪੁਰ। ਅੱਜ ਅਸੀਂ ਇੱਥੇ ਆ ਕਿਸਾਨ ਮੇਲਾ ਗੁਰਦਾਸਪੁਰ ਤੇ ਜਿਹੜਾ ਆਪਣਾ ਸਟਾਲ ਲਗਾਇਆ ਤੇ ਸਟਾਲ ਦੇ ਉੱਤੇ ਆਪਣੇ ਜਿਹੜੇ ਜੋ ਤਿਆਰ ਕੀਤੇ ਪ੍ਰੋਡਕਟ ਅਸੀਂ ਇੱਥੇ ਵੇਚ ਰਹੇ ਹਾਂ। ਕਿਸਾਨ ਇਹ ਗੱਲ ਕਿ ਮੈਨੂੰ ਘਾਟੇਵੰਦ ਸੌਦਾ ਹੈਗੀ ਆ। ਘਾਟੇਵੰਦ ਸੌਦਾ ਤਾਂ ਵਾ ਜਦੋਂ ਅਸੀਂ ਮਾਰਕੀਟ ਆਪ ਨਹੀਂ ਕਰਦੇ। ਜਦੋਂ ਇਹ ਮੰਡੀ ਸੁੱਟਦੇ ਆ ਕਿ ਮੰਡੀ ਸਾਡੀ ਚੀਜ਼ ਦਾ ਫਸਲ ਦਾ ਰੇਟ ਕੋਈ ਦੂਸਰਾ ਬੰਦਾ ਲਾਉਂਦਾ ਵਾ, ਇਸ ਕਰਕੇ ਘਾਟੇਵੰਦ ਸੌਦਾ ਵਾ। ਜਦੋਂ ਅਸੀਂ ਦੀ ਮਾਰਕੀਟ ਆਪ ਖੁਦ ਕਰਦੇ, ਮਾਰਕੀਟ ਆਪ ਹੱਥ ਚ ਲਾਂਗੇ ਤੇ ਘਾਟੇਵੰਦ ਸੌਦਾ ਕੋਈ ਨਹੀਂਗਾ। ਇਹਦੀ ਪ੍ਰੋਸੈਸਿੰਗ ਆਪ ਕਰੀਏ, ਮਾਰਕੀਟ ਆਪ ਕਰੀਏ, ਕੋਈ ਘਾਟੇ ਵਿੱਚ ਵਧੀਆ ਤਰੀਕੇ ਨਾਲ ਜਿਹੜੀ ਇਹ ਤਿਆਰ ਕਰ ਸਕਦੇ ਹਾਂ।
ਕਿੰਨੇ ਪਰਸੈਂਟ ਜਿਹੜਾ ਤੁਹਾਨੂੰ ਮੁਨਾਫਾ ਹੋ ਰਿਹਾ ਵਾ?
ਦੇਖੋ, ਮੁਨਾਫਾ ਤੇ ਪੰਜਾਹ ਪਰਸੈਂਟ ਮੰਨ ਕੇ ਚੱਲਦੇ ਆ ਅਸੀਂ। ਜਿਹੜੀ ਮੰਡੀ ਸੁੱਟਣਾ ਪੰਜਾਹ ਪਰਸੈਂਟ ਮੁਨਾਫਾ ਚੱਲਦਾ।
ਆਪਣੇ ਹੋਰ ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਕਿਸਾਨ ਵੀਰਾਂ ਉਹ ਕਹਿੰਦਾ ਵੀ ਤੁਸੀਂ ਆਪਣੇ ਜਿਹੜੇ ਪ੍ਰੋਡਕਟ ਇਹਨੇ ਤਿਆਰ ਕਰਕੇ ਥੋਕਾਂ ਜਿਹੜੀ ਤਿਆਰ ਨਹੀਂ ਕਰਕੇ ਮੰਡੀ ਵਿੱਚ ਸੁੱਟਣ ਦੀ ਬਜਾਏ ਦੀ ਆਮ ਮਾਰਕੀਟ ਕਰੋ। ਜਿੱਦਾਂ ਸਬਜ਼ੀ ਹੋ ਗਈ, ਸਬਜ਼ੀ ਮੰਡੀ ਦੇ ਵਿੱਚ ਗੋਭੀ ਜਿਹੜੀ ਦਸ ਪੰਦਰਾਂ ਰੁਪਏ ਕਿਲੋ ਤੋਂ ਵੱਧ ਨਹੀਂ ਵਿਕਦੀ, ਜਿਹੜਾ ਜਿਹੜੇ ਆਪਣੇ ਖਪਤਕਾਰ ਨੂੰ ਚਾਲੀ ਰੁਪਏ ਤੋਂ ਘੱਟ ਨਹੀਂ ਮਿਲਦਾ ਇਹਦੀ। ਬਾਕੀ ਵਿੱਚ ਮਿਡਲ ਮੈਨ ਸਾਰੇ ਉਹ ਖਾਈ ਜਾਂਦੇ ਆ। ਜੇ ਜ਼ਿਮੀਂਦਾਰ ਥੋੜੀ ਤਿਆਰ ਕਰ ਲੇ, ਥੋੜੇ ਰਕਬੇ 'ਚ ਜਿਹੜੇ ਕਿੱਲਾ ਕਰਦੇ, ਦੋ ਕਨਾਲ ਚ ਕਰ ਲੇ, ਉਹਦੀ ਆਪ ਮਾਰਕੀਟ ਕਰ ਲੇ, ਕੋਈ ਸ਼ਰਮ ਵਾਲੀ ਕੋਈ ਗੱਲ ਨਹੀਂ ਹੈਗੀ। ਆਪਣੀ ਚੀਜ਼ ਦਾ ਮੁੱਲ ਲੈਣਾ, ਕਿਸੇ ਤੋਂ ਕੋਈ ਮੰਗ ਕੇ ਨਹੀਂ ਕੋਈ ਲੈਣ ਦਾ। ਇਸ ਕਰਕੇ ਆਪ ਇਹਦੀ ਮਾਰਕੀਟ ਆਪਦਾ ਚਲੋ, ਇਹ ਬੈਨੀਫਿਟ ਫਾਇਦੇਮੰਦ ਸੌਦਾ ਹੈਗਾ, ਘਾਟੇ ਵਾਲਾ ਕੋਈ ਸੌਦਾ ਨਹੀਂ ਹੈਗਾ।
ਅੱਜ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਵੇ ਤੁਹਾਡੇ ਵੱਲੋਂ ਲਾਏ ਗਏ ਨੇ?
ਸਾਡੇ ਕੋਲ ਇੱਥੇ ਇੱਥੇ ਜਿਹੜੇ ਹਲਦੀ ਹੈਗੀ ਆਪਣੀ ਆ, ਉਹਦੇ ਨਾਲ ਕਾਲੀ ਹਲਦੀ ਹੈਗੀ, ਅੰਬਾ ਹਲਦੀ ਹੈਗੀ ਆ, ਸ਼ਹਿਦ ਹੈਗਾ ਵਾ, ਦਾਲਾਂ ਹੈਗੀਆਂ ਵਾ, ਫਿਰ ਗੁੜ ਵਾ, ਸ਼ੱਕਰ ਵਾ, ਤੇ ਸਾਡੇ ਕੋਲ ਚਾਰ ਚਰਬੇ ਵਗੈਰਾ ਵੀ ਸਾਰੇ ਕੁਛ ਸਾਡੇ ਕੋਲ ਹੁੰਦੇ ਆਪਣੇ ਕੋਲ।
ਇਹ ਆਪਣੇ ਕੋਲ ਤਿਆਰ ਕੀਤਾ ਗਿਆ?
ਆਪਣੇ ਤਿਆਰ ਕਰਦੇ ਸਾਰੇ ਬਿਲਕੁਲ।